ਕੁਹਾੜੀ ਬਹੁਤ ਭਾਰੀ ਵੋਟਾਂ ਨਾਲ ਜਿੱਤ ਗਈ। ਪਤਾ ਲੱਗਿਆ ਕਿ ਦਰਖਤਾਂ ਨੇ ਸਭ ਤੋਂ ਵੱਧ ਵੋਟਾਂ ਪਾਈਆਂ ਉਹਨੂੰ। ਦਰਖਤਾਂ ਨੂੰ ਇਹ ਪੁੱਛਿਆ ਗਿਆ ਕਿ ਤੁਹਾਨੂੰ ਤਾਂ ਵੱਢ ਦਿੰਦੀ ਹੈ ਇਹ, ਉਹ ਮਿੰਟ ਨਹੀਂ ਲਾਉਂਦੀ, ਤੁਹਾਡੀਆਂ ਟਾਹਣੀਆਂ ਵੱਢ ਦਿੰਦੀ ਹੈ, ਤੁਹਾਡੀ ਜੜ੍ਹਾਂ ਵੱਢ ਦਿੰਦੀ ਹੈ, ਤੁਸੀਂ ਕੁਹਾੜੀ ਨੂੰ ਕਿਉਂ ਵੋਟਾਂ ਪਾਤੀਆਂ? ਉਹ ਕਹਿੰਦੇ ਜੀ ਅੱਛਾ ਕੁਹਾੜੀ ਨੂੰ ਵੋਟਾਂ ਪੈ ਗਈਆਂ। ਲੋਕ ਕਹਿੰਦੇ ਹਾਂ ਜੀ ਕੁਹਾੜੀ ਜਿੱਤ ਗਈ। ਕਹਿੰਦੇ ਅਸੀਂ ਤਾਂ ਹੱਥਾ ਦੇਖ ਕੇ ਪਾਤੀ ਸੀ ਵੀ ਹੱਥਾ ਸਾਡੀ ਬਰਾਦਰੀ ਦਾ ਲੱਕੜ ਦਾ ਹੈ। ਉਹਦਾ ਜਿਹੜਾ ਹੱਥਾ ਸੀ ਉਹ ਲੱਕੜ ਦਾ ਸੀ, ਤੇ ਉਹਨਾਂ ਨੂੰ ਪਤਾ ਨਹੀਂ ਸੀ ਵੀ ਹੱਥਾ ਲੋਹੇ ਨਾਲ ਰਲਿਆ ਹੋਇਆ ਸੀਗਾ, ਲੱਕੜ ਦਾ ਹੱਥਾ ਲੋਹੇ ਨਾਲ ਰਲਿਆ ਹੋਇਆ ਸੀ। ਤੇ ਉਹਨਾਂ ਨੇ ਫਿਰ ਦੋਨਾਂ ਨੇ ਰਲ ਕੇ ਜੜ੍ਹਾਂ ਵੱਢੀਆਂ ਫਿਰ ਉਹਨਾਂ ਦੀਆਂ। ਇਹੀ ਹੋਇਆ ਪਹਿਲਾਂ ਆਪਣੇ ਨਾਲ। ਗਰੀਬ ਦਾ ਬੱਚਾ ਕਿਤਾਬ ਰਾਹੀਂ ਆਪਣੀ ਕਿਸਮਤ ਬਦਲ ਸਕਦਾ ਹੈ, ਹੋਰ ਕੋਈ ਤਰੀਕਾ ਨਹੀਂ।
ਪ੍ਰੀਤ ਵਿਰਦੀ ਤੋਂ ਬਾਅਦ ਭੁਪਿੰਦਰ ਬਦਨ।
ਔਰ ਗਰੀਬ ਦਾ ਬੱਚਾ ਇੰਟੈਲੀਜੈਂਟ ਹੁੰਦਾ ਹੈ, ਜਿਹੜਾ ਸਾਈਕਲ ਤੇ ਜਾਂਦਾ ਹੈ, ਜਿਹੜਾ ਬੱਸਾਂ ਦੀਆਂ ਤਾਕੀਆਂ ਤੇ ਲੰਮਕ ਕੇ, ਬੱਸਾਂ ਦੇ ਜਾਲਾਂ ਤੇ ਲੰਮਕ ਕੇ, ਟਰਾਲੀਆਂ ਦੇ ਡਾਲਿਆਂ ਤੇ ਲੰਮਕ ਕੇ ਪੜ੍ਹਨ ਜਾਂਦਾ ਨਾ, ਉਹਨੂੰ ਪਤਾ ਹੁੰਦਾ ਮੈਂ ਸਕੂਲ ਕਿਵੇਂ ਪਹੁੰਚਿਆ ਤੇ ਸਕੂਲ ਚੋਂ ਲੈ ਕੇ ਕੀ ਜਾਣਾ ਹੈ।
ਭੁਪਿੰਦਰ ਬਦਨ ਤੋਂ ਬਾਅਦ ਵਰੁਣਦੀਪ ਸਿੰਘ। ਪ੍ਰਣਵ, ਮਨਪ੍ਰੀਤ ਕੌਰ,
ਉਹ ਬੱਚੇ ਹੁਸ਼ਿਆਰ ਹੁੰਦੇ ਆ ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਹੈ ਕਿਤਾਬ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਕਿਤਾਬ,
Yash Kumar,
education, higher education, quality education, ਇਹ ਸਾਡੇ ਦੇਸ਼ ਦਾ ਭਵਿੱਖ ਬਦਲ ਸਕਦੇ।
ਨਵੀਨ,
ਨਹੀਂ ਤਾਂ ਸਰਕਾਰਾਂ ਆਉਂਦੀਆਂ ਜਾਣ ਬੁੱਝ ਕੇ ਵੀ ਅਨਪੜ੍ਹ ਰੱਖੇ ਜਾਂਦੇ ਆ ਲੋਕ ਕਿ ਬਸ ਇਹਨਾਂ ਨੂੰ ਇੱਥੇ ਤੱਕ ਹੀ ਰੱਖੋ, ਨਹੀਂ ਤਾਂ ਫਿਰ ਇਹ ਤੋਂ ਬਾਅਦ ਫਿਰ ਇਹ ਸੋਚ ਕੇ ਕੰਮ ਕਰਨ ਲੱਗ ਜਾਣਗੇ ਜਾਂ ਨੌਕਰੀਆਂ ਲੈ ਲੈਣਗੇ।
ਗਗਨਦੀਪ ਸਿੰਘ,
ਜੇ ਨੌਕਰੀਆਂ ਮਿਲ ਗਈਆਂ ਘਰਾਂ ਦੀਆਂ ਗਰੀਬੀਆਂ ਚੱਕੀਆਂ ਜਾਣਗੀਆਂ, ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਨੂੰ ਆਪਣੇ ਤੱਕ ਕੋਈ ਮਤਲਬ ਹੀ ਨਹੀਂ ਰਹਿਣਾ।
ਬਲਜੀਤ ਸਿੱਧੂ,
ਫਿਰ ਆਪਣੇ ਕੋਲੇ ਅਰਜ਼ੀਆਂ ਲੈ ਕੇ ਕੌਣ ਆਊਗਾ ਤੜਕੇ ਤੜਕੇ ਆਪਣੇ ਘਰਾਂ ਮੂਹਰੇ ਲਾਈਨ ਕੌਣ ਬਣਾਊਗਾ ਅਰਜ਼ੀਆਂ ਦੀ?
ਜਤਿਨ,
ਮੈਨੂੰ ਬੜਾ ਦੁੱਖ ਹੁੰਦਾ ਸੀ ਜਦੋਂ ਮੈਂ ਛੋਟਾ ਹੁੰਦਾ ਸੀ ਵੀ ਯਾਰ ਪਰਮਾਤਮਾ ਨੇ ਤਾਂ ਇੱਕੋ ਜਿਹੇ ਦਿਮਾਗ ਲਾ ਕੇ ਭੇਜੇ ਨੇ, ਪਰ ਜੇ ਟੀਚਰ ਸਾਨੂੰ ਉਹ ਮਿਲ ਜਾਣ ਜਿਹੜੇ
ਖੁਸ਼ਦੀਪ ਸਿੰਘ, ਖੁਸ਼ੀ,
ਸਾਰਿਆਂ ਨੂੰ ਇੰਟੈਲੀਜੈਂਟ ਬੱਚਿਆਂ ਦੇ ਵੀ ਟੀਚਰ ਨੇ, ਤਾਂ ਸਾਨੂੰ ਵੀ ਮਿਲ ਜਾਣ ਤਾਂ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ।
ਮੋਨਿਕਾ,
ਸੋ ਇਸ ਕਰਕੇ ਅਸੀਂ ਤੁਹਾਨੂੰ ਅੱਜ ਮੌਕਾ ਛੋਟਾ ਜਿਹਾ ਦੇ ਰਹੇ ਹਾਂ।
ਤਰੁਣ ਕਲੇਰ,
ਅਸੀਂ ਤੁਹਾਨੂੰ ਪੜ੍ਹਾ ਨਹੀਂ ਰਹੇ, ਪੜ੍ਹਨਾ ਤੁਸੀਂ ਆਪਣੀ ਕਾਬਲੀਅਤ ਨਾਲ ਹੈ,
ਰਾਧਿਕਾ,
ਪਰ ਇਹ ਸਕਾਲਰਸ਼ਿਪ ਜਿਹੜੀ ਹੈ ਇਹਦੇ ਨਾਲ ਬੱਚੇ ਨੂੰ ਹੌਸਲਾ ਮਿਲਦਾ ਕਿ ਮੇਰੀ ਪੜ੍ਹਾਈ ਦਾ ਖਿਆਲ ਸਰਕਾਰ ਰੱਖ ਰਹੀ ਹੈ, ਨੰਬਰ ਲੈਣੇ ਹੁਣ ਮੇਰਾ ਫਰਜ਼ ਹੈ।
ਨਤਾਸ਼ਾ, ਰਜਨੀ,
ਉਹਨੂੰ ਇੱਕ ਚੈਲੰਜ ਵੀ ਮਿਲਦਾ, ਉਹਨੂੰ ਇੱਕ ਗੋਲ ਵੀ ਮਿਲਦਾ ਕਿ ਜਦੋਂ ਸਰਕਾਰ ਮੇਰੇ ਵਾਸਤੇ ਇੰਨਾ ਕਰੀ ਜਾਂਦੀ ਹੈ, ਮੇਰੇ ਮਾਪੇ ਮੇਰੇ ਵਾਸਤੇ ਦਿਹਾੜੀਆਂ ਕਰੀ ਜਾਂਦੇ ਆ, ਤੇ ਜੇ ਮੈਂ ਰਿਜ਼ਲਟ ਨਾ ਦਿੱਤੇ ਤਾਂ ਗਿਲਟੀ ਮੈਨੂੰ ਹੋਊਗੀ ਆਪਣੇ ਆਪ ਨੂੰ, ਤਾਂ ਮੈਂ ਆਪਣੇ ਆਪ ਨਾਲ ਧੋਖਾ ਕਰੂੰਗਾ ਫਿਰ।
ਸਿਮਰਨ, ਹਰਪ੍ਰੀਤ ਕੌਰ, ਅਦਿਤੀ ਗਿੱਲ,
ਇਸ ਕਰਕੇ ਫਿਰ ਉਹ ਬੱਚਾ ਜ਼ਿਆਦਾ ਮਿਹਨਤ ਕਰਦਾ ਹੈ। ਫਿਰ ਅੱਗੇ ਜਾ ਕੇ ਜਦੋਂ ਡਿਗਰੀ ਲੈਂਦਾ, ਫਿਰ ਨੌਕਰੀ ਵਾਸਤੇ ਜਾਂਦਾ, ਫਿਰ ਸਭ ਤੋਂ ਵੱਧ ਖੁਸ਼ੀ ਵੀ ਉਸੇ ਨੂੰ ਹੁੰਦੀ ਹੈ ਤੇ ਉਹਦੇ ਮਾਪਿਆਂ ਨੂੰ ਹੁੰਦੀ ਹੈ।
ਅਦਿਤੀ ਗਿੱਲ, ਸਿਮਰਨਜੀਤ ਕੌਰ, ਨਵਨੀਤ ਚੋਪੜਾ,
ਮੈਂ ਤੁਹਾਡੇ ਮਾਪਿਆਂ ਨੂੰ ਬਹੁਤ ਜ਼ਿਆਦਾ ਵਧਾਈ ਦੇਣੀ ਚਾਹੁੰਦਾ।
ਮਨਪ੍ਰੀਤ,
ਅੱਜ ਪਤਾ ਨਹੀਂ, ਅੱਜ ਵੀ ਸ਼ਾਇਦ ਬਹੁਤੇ ਬੱਚਿਆਂ ਦੇ ਮਾਪੇ ਦਿਹਾੜੀ ਤੇ ਗਏ ਹੋਣੇ, ਕੰਮ ਤੇ ਗਏ ਹੋਣੇ, ਕਿਉਂਕਿ ਜਿਹੜੇ ਹੈਂਡ ਟੂ ਮਾਊਥ ਨੇ, ਜਿਹੜੇ ਰੋਜ਼ ਹੀ ਕਮਾਉਂਦੇ ਨੇ, ਰੋਜ਼ ਹੀ ਖਾਂਦੇ ਨੇ, ਉਹ ਇਦਾਂ ਨਹੀਂ ਜਾ ਸਕਦੇ।
ਦੀਪਿਕਾ, ਮਨਪ੍ਰੀਤ,
ਇੱਕ ਦਿਨ ਜ਼ਿੰਦਗੀ ਚੋਂ ਮਾਈਨਸ ਨਹੀਂ ਹੋ ਸਕਦਾ। ਇੱਕ ਦਿਨ ਮਾਈਨਸ ਹੋ ਗਿਆ ਤਾਂ ਜਾਂ ਤਾਂ ਕੱਲ ਨੂੰ ਭੁੱਖੇ ਰਹਿਣਾ ਪਊ ਜਾਂ ਅੱਜ ਹੀ ਭੁੱਖੇ ਰਹਿਣਾ ਪਊ।
ਦੀਪਿਕਾ,
ਇੱਕ ਗਰੀਬ ਪਰਿਵਾਰ ਸੀਗਾ, ਦਿਹਾੜੀ ਕਰਦਾ ਸੀਗਾ, ਮਜ਼ਦੂਰ ਸੀਗਾ।
ਹਿਮਾਂਸ਼ੀ,
ਉਹਨੇ ਸੋਚਿਆ ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀਆਂ ਹੀ ਚੱਲੀ ਜਾਂਦੀਆਂ, ਅਗਲੀ ਪੀੜ੍ਹੀ ਵੀ ਮਜ਼ਦੂਰਾਂ ਦੀ, ਉਦੋਂ ਅਗਲੀ ਵੀ ਮਜ਼ਦੂਰਾਂ ਦੀ, ਵੀ ਥੋੜਾ ਜਿਹਾ ਢਿੱਡ ਬੰਨ ਕੇ ਗੁਜ਼ਾਰਾ ਕਰ ਲੈਂਦੇ ਆ, ਮੈਂ ਇੱਕ ਡੰਗ ਦੀ ਰੋਟੀ ਘਟਾ ਦਿੰਨਾ, ਕੰਮ ਥੋੜਾ ਜਿਹਾ ਮੈਂ ਵੱਧ 2 ਘੰਟੇ ਵੱਧ ਲਾ ਲਿਆ ਕਰੂੰਗਾ, ਓਵਰ ਟਾਈਮ ਲਾ ਲੈਣਾ, ਬੱਚੇ ਹੀ ਪੜ੍ਹਾ ਲਈਏ ਯਾਰ।
ਮਰੀਅਮ, ਨੇਹਾ, ਹਨੀ,
ਬੱਚਾ ਪੜ੍ਹਾ ਲਿਆ ਉਹਨੇ, ਬਹੁਤ ਉਹਨੇ ਜਿਹਨੂੰ ਆਪਾਂ ਕਹਿੰਦੇ ਆ ਫਾਕੇ ਕੱਟੇ, ਭੁੱਖਾ ਰਿਹਾ, ਪੈਸੇ ਜੋੜੇ, ਫੀਸਾਂ ਭਰੀਆਂ, ਤੇ ਬੱਚਾ ਵੀ ਬਹੁਤ ਇੰਟੈਲੀਜੈਂਟ ਸੀ, ਬੱਚਾ ਜੱਜ ਬਣ ਗਿਆ ਜੀ।
ਹਨੀ, ਪ੍ਰਿਆ
ਬੜੀ ਖੁਸ਼ੀ ਹੋਈ, ਇਲਾਕੇ 'ਚ ਮਹਿਮਾ ਹੋਈ ਵੀ ਲੈ ਵੀ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਬਈ।
ਤੇ ਹਰਮਨ।
ਮੈਂ ਤੁਹਾਡੇ ਮਾਪਿਆਂ ਦੀ ਜੋ ਕਦਰ ਕਰਦਾ ਉਹਦੀ ਮੈਂ ਗੱਲ ਸੁਣਾਉਣਾ।
ਅੱਜ ਦਾ ਇਹ ਮੁਕੱਦਸ ਦਿਹਾੜਾ, ਜਦੋਂ ਇਹਨਾਂ ਬੱਚਿਆਂ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ
ਜੱਜ ਬਣ ਗਿਆ ਤਾਂ ਜਿਸ ਦਿਨ ਜੱਜ ਸਾਹਿਬਾਨ ਨੇ,
ਇਹ ਵਧਾਈ ਪੱਤਰ ਦਿੱਤੇ ਗਏ ਨੇ,
ਜਿਸ ਦਿਨ ਜੱਜ ਸਾਹਿਬ ਨੇ ਕੁਰਸੀ ਤੇ ਬੈਠਣਾ ਸੀ,
ਇਹਨਾਂ ਦੇ।
ਜਿਸ ਦਿਨ ਪਹਿਲੇ ਦਿਨ ਅਹੁਦਾ ਸੰਭਾਲਣਾ ਸੀ, ਤਾਂ ਮਜ਼ਦੂਰ ਵੀ ਚਲਾ ਗਿਆ, ਉਹਦਾ ਬਾਪੂ, ਕਿ ਅੱਜ ਮੇਰਾ ਬੇਟਾ ਜਦੋਂ ਕੁਰਸੀ ਤੇ ਬੈਠੂਗਾ ਜੱਜ ਬਣ ਕੇ ਤਾਂ ਮੈਂ ਦੇਖੂੰਗਾ ਤੇ ਖੁਸ਼ੀ ਹੋਊਗੀ। ਜੱਜ ਸਾਹਿਬ ਆਪਦੇ ਚੈਂਬਰ 'ਚ ਬੈਠੇ ਸੀ ਪਿੱਛੇ, ਤਾਂ ਉਹਦਾ ਬਾਪੂ ਜਿਹੜਾ ਮਜ਼ਦੂਰ ਸੀ ਉਹ ਉਹੀ ਕੱਪੜੇ, ਉਹੀ ਡੱਬੀਆਂ ਵਾਲਾ ਪਰਨਾ, ਉਹੀ ਸਿੰਪਲ ਕੱਪੜੇ ਪਾ ਕੇ, ਤੇ ਉਹਨੇ ਜਾ ਕੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖਿਆ, ਕਹਿੰਦਾ ਪੁੱਤਰਾ ਬਹੁਤ ਬਹੁਤ ਵਧਾਈ। ਕਹਿੰਦਾ ਮੈਂ ਤੈਨੂੰ ਇੱਕ ਸਵਾਲ ਪੁੱਛਣਾ ਅੱਜ। ਕਹਿੰਦਾ ਤੇਰੀਆਂ ਨਜ਼ਰਾਂ 'ਚ ਅੱਜ ਦੁਨੀਆ ਦਾ ਸਭ ਤੋਂ ਵੱਧ ਖੁਸ਼ ਇਨਸਾਨ, ਖੁਸ਼ਕਿਸਮਤ ਇਨਸਾਨ ਤੇ ਸਭ ਤੋਂ ਵੱਧ ਆਪਣੇ ਆਪ ਨੂੰ ਤਾਕਤਵਰ ਸਮਝਣ ਵਾਲਾ ਇਨਸਾਨ ਕੌਣ ਹੋ ਸਕਦਾ ਹੈ? ਉਹਦਾ ਬੇਟਾ ਜੱਜ ਸੀਗਾ, ਉਹ ਕਹਿੰਦਾ ਪਿਤਾ ਜੀ ਮੈਂ ਆ, ਮੈਂ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ਕਿਸਮਤ ਤੇ ਸਭ ਤੋਂ ਵੱਧ ਤਾਕਤਵਰ। ਪਿਤਾ ਜੀ ਨੂੰ ਥੋੜਾ ਜਿਹਾ ਝਟਕਾ ਲੱਗਿਆ। ਉਹਨੇ ਫੇਰ ਪੁੱਛਿਆ, ਉਦਾਂ ਹੀ ਖੜਾ ਸੀ, ਉਹਦੇ ਮੋਢੇ ਤੇ ਹੱਥ ਰੱਖੀ, ਕਹਿੰਦਾ ਇੱਕ ਵਾਰੀ ਫੇਰ ਦੱਸ ਦੇ ਵੀ ਇਸ ਵਕਤ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ ਕਿਸਮਤ ਤੇ ਸਭ ਤੋਂ ਵੱਧ ਤਾਕਤ ਇਨਸਾਨ ਕੌਣ ਹੋ ਸਕਦਾ? ਉਹ ਕਹਿੰਦਾ ਪਿਤਾ ਜੀ ਮੈਂ ਤੁਹਾਨੂੰ ਦੱਸਿਆ, ਮੈਂ ਜਿਹਨੂੰ ਮਰਜ਼ੀ ਸਜ਼ਾ ਦੇ ਸਕਦਾ, ਜਿਹਨੂੰ ਮਰਜ਼ੀ ਛੱਡ ਸਕਦਾ, ਸਭ ਤੋਂ ਵੱਧ ਖੁਸ਼, ਆਲੇ ਦੁਆਲੇ ਸਾਰਾ ਸਿਸਟਮ ਮੈਂ ਚਲਾਉਂਗਾ ਹੁਣ।
ਚਲੋ, ਪਿਤਾ ਜੀ ਦਾ ਦਿਲ ਟੁੱਟ ਗਿਆ। ਉਹ ਵਾਪਸ ਜਾਣ ਲੱਗੇ ਕਮਰੇ ਚੋਂ, ਚੈਂਬਰ ਦੇ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ। ਕਹਿੰਦੇ, ਇੱਕ ਵਾਰੀ ਫੇਰ ਦੱਸ ਦੇ ਪੁੱਤ, ਅੱਜ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ ਕਿਸਮਤ ਤੇ ਸਭ ਤੋਂ ਵੱਧ ਤਾਕਤਵਰ ਬੰਦਾ ਕੌਣ ਹੋ ਸਕਦਾ? ਜੱਜ ਸਾਹਿਬਾਨ ਕਹਿੰਦੇ, ਪਿਤਾ ਜੀ ਤੁਸੀਂ ਹੋ। ਉਹ ਨੇੜੇ ਆਇਆ, ਕਹਿੰਦਾ, ਯਾਰ ਕਮਾਲ ਹੈ, ਮੈਂ ਦੋ ਵਾਰੀ ਪਹਿਲਾਂ ਵੀ ਪੁੱਛਿਆ ਸੀ ਤੈਨੂੰ ਤੇ ਤੂੰ ਆਪਣਾ ਨਾਂ ਲਿਆ ਸੀ, ਜਦੋਂ ਮੈਂ ਉੱਥੇ ਜਾ ਕੇ ਪੁੱਛਿਆ ਤੇ ਤੂੰ ਮੇਰਾ ਨਾਂ ਲਿਆ, ਹੁਣ ਕਿਹਨੂੰ ਝੂਠ ਸਮਝਾਂ, ਕਿਹਨੂੰ ਸੱਚ ਸਮਝਾਂ? ਕਹਿੰਦਾ, ਪਿਤਾ ਜੀ ਤਿੰਨੇ ਵਾਰੀਆਂ ਹੀ ਸੱਚ ਸੀ। ਕਹਿੰਦਾ, ਕਿਵੇਂ? ਕਹਿੰਦਾ, ਜਿਸ ਵੇਲੇ ਤੁਸੀਂ ਇੱਥੇ ਮੈਨੂੰ ਬੈਠੇ ਨੂੰ ਪੁੱਛਿਆ ਸੀ ਨਾ, ਉਸ ਵੇਲੇ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਤੇ ਜਦੋਂ ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ, ਉਸ ਪੁੱਤ ਤੋਂ ਵੱਧ ਖੁਸ਼, ਉਹ ਤੋਂ ਵੱਧ ਖੁਸ਼ ਕਿਸਮਤ ਤੇ ਉਹ ਤੋਂ ਵੱਧ ਤਾਕਤਵਰ ਬੰਦਾ ਨਹੀਂ ਹੋ ਸਕਦਾ ਕੋਈ। ਪਰ ਕਹਿੰਦਾ, ਜਦੋਂ ਤੁਸੀਂ ਤੀਜੀ ਵਾਰੀ ਪੁੱਛਿਆ ਉੱਥੇ ਜਾ ਕੇ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ ਸੀ, ਤੇ ਉਦੋਂ ਫਿਰ ਸਭ ਤੋਂ ਵੱਧ ਖੁਸ਼, ਖੁਸ਼ ਕਿਸਮਤ ਤੇ ਤਾਕਤਵਰ ਤੁਸੀਂ ਹੋ। ਤੁਸੀਂ ਮੈਨੂੰ ਖੁਸ਼ੀ, ਖੁਸ਼ਕਿਸਮਤ ਤੇ ਤਾਕਤ ਮੈਨੂੰ ਤੁਸੀਂ ਡਾਈਵਰਟ ਕਰਤੀ, ਮੈਨੂੰ ਦੇਤੀ ਤੁਸੀਂ। ਸੋ ਮੈਂ ਤਾਂ ਇਹ ਗੱਲ ਸੁਣਾਈ ਹੈ ਕਿ ਤੁਸੀਂ ਪੜ੍ਹ ਕੇ ਜਦੋਂ ਕੁਝ ਬਣੋਗੇ ਨਾ, ਤਾਂ ਸਭ ਤੋਂ ਵੱਧ ਖੁਸ਼, ਖੁਸ਼ਕਿਸਮਤ ਤੇ ਤਾਕਤਵਰ ਤੁਹਾਡੇ ਮਾਂ-ਪਿਓ ਹੋਣਗੇ, ਤੁਹਾਡੇ ਟੀਚਰ ਹੋਣਗੇ, ਜਿਨ੍ਹਾਂ ਨੇ ਮਿਹਨਤਾਂ ਕਰਕੇ ਤੁਹਾਨੂੰ ਪੜ੍ਹਾਇਆ ਤੇ ਤੁਹਾਨੂੰ ਵੱਡੀਆਂ ਵੱਡੀਆਂ ਪਦਵੀਆਂ ਤੇ ਪਹੁੰਚਾਇਆ। ਤੇ ਉਹਨਾਂ ਦਾ ਪਿਆਰ ਹਮੇਸ਼ਾ ਲੈਂਦੇ ਰਹੋ, ਉਹਨਾਂ ਨੂੰ ਸਤਿਕਾਰ ਹਮੇਸ਼ਾ ਦਿੰਦੇ ਰਹੋ, ਰਿਸਪੈਕਟ ਕਰਦੇ ਰਹੋ, ਆਪਣੇ ਕੋਚਸ ਦੀ, ਆਪਣੇ ਟੀਚਰਸ ਦੀ, ਆਪਣੇ ਮਾਪਿਆਂ ਦੀ ਹਮੇਸ਼ਾ ਇੱਜ਼ਤ ਕਰੋ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਮੀ, ਅਸੀਂ ਸਕੂਲਾਂ ਦੇ ਮਾਮਲੇ 'ਚ ਸਭ ਤੋਂ ਪਹਿਲਾਂ ਦਿੱਲੀ ਤੋਂ ਆਮ ਆਦਮੀ ਪਾਰਟੀ ਸ਼ੁਰੂ, ਦਿੱਲੀ ਦੇ ਵਿੱਚ ਸਰਕਾਰ ਤੋਂ ਸ਼ੁਰੂ, ਤਾਂ ਦਿੱਲੀ 'ਚ ਅਸੀਂ ਸਕੂਲਾਂ ਦਾ ਕਾਇਆ ਪਲਟ ਕੀਤਾ। ਦਿੱਲੀ ਦੇ ਸਕੂਲਾਂ 'ਚ ਪੜ੍ਹਾਈ ਸ਼ਾਨਦਾਰ ਕੀਤੀ, ਸਕੂਲਾਂ ਦੇ ਨਕਸ਼ੇ ਬਦਲੇ, ਸਵਿਮਿੰਗ ਪੂਲ ਸਕੂਲਾਂ 'ਚ ਆ ਗਏ, ਗਰਾਊਂਡ ਬਣ ਗਏ, ਬਹੁਤ ਸ਼ਾਨਦਾਰ ਸਮਾਰਟ ਕਲਾਸਰੂਮ ਬਣ ਗਏ, ਕੰਪਿਊਟਰ ਲੈਬਾਂ, ਲਾਇਬ੍ਰੇਰੀਆਂ ਬਣ ਗਈਆਂ। ਤਾਂ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਮਾਪੇ ਸਰਕਾਰੀ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਾਉਣ ਲੱਗ ਗਏ। ਉਹੀ ਮਾਡਲ ਅਸੀਂ ਇੱਥੇ ਲਿਆਂਦਾ। ਅੱਜ ਸਕੂਲ ਆਫ ਐਮੀਨੈਂਸ ਬਣੇ ਹੋਏ ਨੇ, ਬਣ ਵੀ ਰਹੇ ਨੇ, ਸਕੂਲਾਂ ਦੇ ਵਿੱਚ ਟੀਚਰ ਭਰਤੀ ਕੀਤੇ ਜਾ ਰਹੇ ਨੇ, ਸਕੂਲਾਂ ਦੇ ਵਿੱਚ ਸਮਾਰਟ ਰੂਮ, ਕੰਪਿਊਟਰ, ਵਾਈਫਾਈ ਤੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦਿੱਤੀਆਂ ਜਾ ਰਹੀਆਂ ਨੇ। ਸਾਡੇ ਟੀਚਰਾਂ ਨੂੰ ਅਸੀਂ ਸਿੰਗਾਪੁਰ, ਫਿਨਲੈਂਡ ਤੇ IIM Ahmedabad ਭੇਜਦੇ ਹਾਂ ਤਾਂ ਕਿ ਸਾਡੇ ਟੀਚਰ, ਹੈਡਮਾਸਟਰ, ਪ੍ਰਿੰਸੀਪਲ ਪੜ੍ਹਾਈ ਦੇ ਲੇਟੈਸਟ ਤਰੀਕੇ ਸਿੱਖ ਕੇ ਆ ਕੇ ਸਾਡੇ ਜਵਾਕਾਂ ਨੂੰ ਪੜ੍ਹਾਉਣ, ਤੇ ਸਾਡੇ ਬੱਚੇ ਫਿਰ ਉਹਦਾ ਰਿਜ਼ਲਟ ਵੀ ਦੇ ਰਹੇ ਨੇ। ਇਸ ਵਕਤ ਸਭ ਤੋਂ ਵੱਧ ਬੱਚੇ ਸਰਕਾਰੀ ਸਕੂਲ 'ਚ, ਪੰਜਾਬ ਦੀ ਹਿਸਟਰੀ 'ਚ ਸਰਕਾਰੀ ਸਕੂਲਾਂ ਦੇ ਸਭ ਤੋਂ ਵੱਧ ਬੱਚੇ JEE main, JEE advance ਤੇ ਨੀਟ ਦੇ ਟੈਸਟ ਪਾਸ ਕਰਕੇ, ਵੱਡੇ ਵੱਡੇ ਟੈਸਟ ਪਾਸ ਕਰਕੇ ਸਾਡੇ ਬੱਚੇ ਅੱਜ।